ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਵੀਡੀਓ ਕਿਸਾਨਾਂ ਦੇ ਕੰਮ ਦੀ ਹੈ ਜੀ। ਅੱਜ ਤੁਹਾਡੀ ਬਹੁਤ ਵੱਡੀ ਪ੍ਰੋਬਲਮ ਦਾ ਆਪਾਂ ਹੱਲ ਕਰਨ ਲੱਗੇ ਹੈਗੇ ਹਾਂ ਜੀ, ਕਿਉਂਕਿ ਕਿਸਾਨ ਹੋਊਗਾ ਤਾਂ ਖੇਤ ਦੇ ਵਿੱਚ ਖਾਲਾ ਹੋਊਗਾ, ਖਾਲਾ ਹੋਊਗਾ ਤਾਂ ਖੇਤ ਦੇ ਵਿੱਚ ਉਹਨਾਂ ਨੂੰ ਪੁਲੀ ਚਾਹੀਦੀ ਹੈ। ਜਦੋਂ ਪੁਲੀ ਦੀ ਵਾਰੀ ਆਉਂਦੀ ਹੈਗੀ ਹੈ ਤਾਂ ਸੋਚਦੇ ਆ ਕਿੰਨੇ ਫੁੱਟੀ ਬਣਾਈਏ, ਕਿਵੇਂ ਬਣਾਈਏ ਜਾਂ ਕਿੰਨਾ ਰੁਪਈਆ ਲੱਗੂ ਤੇ ਕੀ ਕੀ ਸਮਾਨ ਇਹਦੇ ਉੱਤੇ ਲੱਗੂ। ਅੱਜ ਤੁਹਾਨੂੰ ਪੂਰੀ ਚੀਜ਼ ਆਪਾਂ ਦੱਸਾਂਗੇ ਜੀ ਡਿਟੇਲ ਦੇ ਨਾਲ, ਕਿੰਨੀਆਂ ਇੱਟਾਂ, ਕਿੰਨੀ ਬਜਰੀ, ਕਿੰਨਾ ਖਰਚਾ ਜੂ ਤੇ ਕਿੰਨੇ ਫੁੱਟੀ ਪੁਲੀ ਬਣਾਉਣੀ ਚਾਹੀਦੀ ਹੈ ਜਾਂ ਕਿਵੇਂ ਬਣਾਈਏ। ਸਾਹਮਣੇ ਤੁਸੀਂ ਵੇਖੀ ਇਹਨੂੰ ਪੁਲੀ ਬਣੀ ਹੋਈ ਹੈ ਜੀ। ਇਹਦਾ ਪੂਰਾ ਐਸਟੀਮੇਟ ਅੱਜ ਆਪਾਂ ਤੁਹਾਨੂੰ ਦੱਸਾਂਗੇ ਤੇ ਤੁਹਾਨੂੰ ਵਿਖਾਵਾਂਗੇ। ਸਭ ਤੋਂ ਪਹਿਲਾਂ ਤਾਂ ਜੀ ਦੇਖੋ, ਇਹਦੇ ਸਾਈਡਾਂ ਦੇ ਉੱਤੇ ਨਾ ਡੂਢ ਇੱਟ ਦੀ ਕੰਧ ਲੱਗੀ ਹੋਈ ਹੈ ਜੀ। ਇੱਧਰਲੀ ਸਾਈਡ ਵੀ ਡੂਢ ਇੱਟ ਦੀ ਕੰਧ ਹੈ, ਪਰਲੀ ਸਾਈਡ ਵੀ ਡੂਢ ਇੱਟ ਦੀ ਕੰਧ ਹੈ। ਡੂਢ ਇੱਟ ਦੀ ਕੰਧ ਤਾਂ ਰੱਖੀ ਹੈ ਕਿਉਂਕਿ ਟਰਾਲੇ ਵਗੈਰਾ ਇੱਥੋਂ ਦੀ ਲੰਘਣੇ ਹੈਗੇ ਆ, ਵੀ ਇਹ ਧੱਕੀ ਨਾ ਜਾਵੇ, ਮਜ਼ਬੂਤ ਰਹੇ। ਡੂਢ ਇੱਟ ਦੀ ਥੱਲੇ ਸਾਈਡਾਂ ਦੇ ਉੱਤੇ ਕੰਧ ਆ ਗਈ। ਡੂਢ ਫੁੱਟ ਹੀ ਉੱਚਾ ਰੱਖਿਆ ਹੋਇਆ ਖਾਲਾ ਤੇ ਢਾਈ ਫੁੱਟ ਵਿੱਚੋਂ ਚੌੜਾ ਰੱਖਿਆ ਹੋਇਆ, ਕਿਉਂਕਿ ਆਪਣੇ ਖਾਲ ਲਗਭਗ ਇੰਨੇ ਹੀ ਆ ਜੀ, ਢਾਈ ਫੁੱਟ ਚੌੜੇ ਹੈਗੇ, ਪਾਣੀ ਵਧੀਆ ਨਿਕਲ ਜਾਂਦਾ। ਉਹਦੇ ਉੱਤੇ ਜੀ ਡਾਟ ਲਗਾਈ ਹੋਈ ਹੈ, ਪਹਿਲਾਂ ਖੜਵੰਜੇ ਦੀ ਡਾਟ ਲਗਾਈ ਹੋਈ ਹੈ, ਫਿਰ ਉਸ ਤੋਂ ਬਾਅਦ ਪੱਟ ਇੱਟ ਦੀ ਡਾਟ ਲਗਾਈ ਹੋਈ ਹੈ। ਤਾਂ ਹੁਣ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ ਜੀ ਇਹਦੀ ਲੰਬਾਈ ਹੈ ਜਿਹੜੀ, ਲੰਬਾਈ ਇਸ ਪੁਲੀ ਦੀ ਜ਼ਿਆਦਾ ਰੱਖੀ ਹੋਈ ਹੈ ਜੀ, ਇਸ ਦੀ ਹੈ ਪੱਚੀ ਫੁੱਟ, ਕਿਉਂਕਿ ਅੱਗੇ ਜਗ੍ਹਾ ਘੱਟ ਹੈ, ਇਸ ਕਰਕੇ ਇਹਦੀ ਪੱਚੀ ਫੁੱਟ ਲੰਬਾਈ ਰੱਖੀ ਹੈ। ਆਮ ਨੋਰਮਲ ਪੁਲੀਆਂ ਦੀ ਲੰਬਾਈ ਸੋਲਾਂ ਤੋਂ ਵੀਹ ਫੁੱਟ ਹੁੰਦੀ ਹੈ, ਸੋਲਾਂ ਫੁੱਟੀਆਂ ਸਰਕਾਰੀ ਪੁਲੀਆਂ ਹੁੰਦੀਆਂ ਜਾਂ ਵੀਹ ਫੁੱਟੀ ਹੁੰਦੀ ਹੈ ਜੀ। ਉਹ ਚਲੋ ਤੁਹਾਨੂੰ ਜਿੰਨੀ ਜ਼ਰੂਰਤ ਹੈ ਉਨੇ ਤੁਸੀਂ ਰੱਖ ਸਕਦੇ ਹੋ। ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਜੀ ਇਹਦੀਆਂ ਮਟੀਰੀਅਲ ਬਾਰੇ। ਕਾਪੀ ਪੈਨ ਲੈ ਕੇ ਬਹਿ ਜਾਓ, ਪੂਰਾ ਪੂਰਾ ਮਟੀਰੀਅਲ ਦੱਸਾਂਗੇ। ਤਿੰਨ ਹਜ਼ਾਰ ਤਾਂ ਇਸ ਪੁਲੀ ਦੇ ਉੱਤੇ, ਪੱਚੀ ਫੁੱਟ ਦੀ ਪੁਲੀ ਉੱਤੇ ਇੱਟਾਂ ਲੱਗੀਆਂ ਹੈਗੀਆਂ ਜੀ। ਪੱਚੀ ਕੁਇੰਟਲ ਇਹਦੇ ਉੱਤੇ ਬਜਰੀ ਲੱਗੀ ਹੈਗੀ ਹੈ ਜੀ ਤੇ ਨੌ ਗੱਟੇ ਸੀਮਟ ਦੇ ਲੱਗੇ ਹੈਗੇ ਜੀ। ਸੋ ਇਹ ਟੋਟਲ ਮਟੀਰੀਅਲ ਅੱਜ ਦੇ ਹਿਸਾਬ ਨਾਲ ਇੱਟਾਂ, ਬਜਰੀ, ਸੀਮਟ ਇਹ ਵੀਹ ਕੁ ਹਜ਼ਾਰ ਦਾ ਸੀ ਮਟੀਰੀਅਲ ਬਣਦਾ ਹੈਗਾ ਜੀ ਸਾਰਾ। ਤੇ ਤੁਸੀਂ ਦੋ ਦਿਨਾਂ ਦੇ ਵਿੱਚ ਇੱਕ ਮਿਸਤਰੀ ਦੋ ਬੰਦੇ ਬਣਾ ਦਿੰਦਿਆਂ ਨੂੰ ਚਾਰ ਤੋਂ ਪੰਜ ਹਜ਼ਾਰ ਰੁਪਈਆ ਇਹਦੀ ਲੇਬਰ ਬਹਿੰਦੀ ਹੈਗੀ ਹੈ ਜੀ। ਸੋ ਪੱਚੀ ਫੁੱਟ ਦੀ ਇਹ ਜਿਹੜੀ ਪੁਲੀ ਹੈਗੀ ਹੈ, ਇਹ ਪੱਚੀ ਹਜ਼ਾਰ ਰੁਪਈਏ ਦੇ ਵਿੱਚ ਬਣ ਕੇ ਤਿਆਰ ਹੋਈ ਹੈ ਜੀ। ਸੋ ਕੋਈ ਜ਼ਿਆਦਾ ਨਹੀਂ, ਸਰਕਾਰੀ ਜਿਹੜਾ ਖਰਚਾ ਹੈਗਾ ਉਹ ਪੰਜਾਹ ਪੰਤਾਲੀ ਹਜ਼ਾਰ ਰੁਪਈਆ ਪਾਸ ਹੁੰਦਾ, ਡਰਿਆ ਨਾ ਕਰੋ ਵੇਖ ਕੇ, ਘਰੇ ਆਪਣਾ ਇੰਨਾ ਹੀ ਲੱਗਦਾ ਹੈਗਾ ਤੇ ਪੂਰੀ ਵਧੀਆ ਤਿਆਰ ਹੁੰਦੀ ਹੈ ਪੂਰੇ ਚੰਗੇ ਮਾਲ ਦੇ ਵਿੱਚ। ਸੋ ਜੇ ਤੁਸੀਂ ਘੱਟ ਕਰੋਗੇ ਇਹਨੂੰ ਵੀਹ ਫੁੱਟ ਕਰ ਲਓਗੇ ਤਾਂ ਮੇਰੇ ਖਿਆਲ ਦੇ ਵਿੱਚ ਵੀਹ ਬਾਈ ਹਜ਼ਾਰ ਦੇ ਵਿੱਚ ਇਹ ਪੁਲੀ ਤਿਆਰ ਹੋ ਜੂਗੀ। ਸੋ ਵੀਡੀਓ ਹੋਰਾਂ 'ਤੇ ਵੀ ਪਹੁੰਚਾਇਓ ਜੀ, ਵੀਡੀਓ ਸ਼ੇਅਰ ਕਰਿਓ ਤੇ ਵੀਡੀਓ ਸੇਵ ਕਰਕੇ ਰੱਖ ਲਿਓ, ਤੁਹਾਨੂੰ ਇਹ ਕੰਮ ਦਊਗੀ ਜੇ ਕਿਸੇ ਨੇ ਪੁਲੀ ਬਣਾਉਣੀ ਹੋਈ ਤਾਂ। ਅੱਜ ਤੱਕ ਦੀ ਇਹ ਪਹਿਲੀ ਵੀਡੀਓ ਫੇਸਬੁੱਕ 'ਤੇ, ਅੱਜ ਤਾਈਂ ਕਿਸੇ ਨੇ ਤੁਹਾਨੂੰ ਫੇਸਬੁੱਕ YouTube ਦੇ ਉੱਤੇ ਪੁਲੀ ਦਾ ਤਰੀਕਾ ਜਾਂ ਤੁਹਾਨੂੰ ਪੁਲੀ ਦਾ ਮਟੀਰੀਅਲ ਇਸ ਤਰ੍ਹਾਂ ਨਹੀਂ ਮਿਲੂਗਾ। ਸੋ ਲਾਈਕ ਸ਼ੇਅਰ ਕਰਿਓ ਜੀ, ਆਪਣੇ ਪੇਜ ਨੂੰ ਫੋਲੋ ਕਰਿਓ, Sandeep Ganganagar। ਵੀਡੀਓ ਕਿਵੇਂ ਲੱਗੀ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਧੰਨਵਾਦ ਜੀ।